ਜਿਸ ਤਰ੍ਹਾਂ ਹੁਣ ਜਿਹੜੀ ਸਿੱਖ ਰਾਜਨੀਤੀ ਹੈ ਨਾ, ਸਿੱਖ ਸ਼ਕਤੀ ਸੀ, ਉਹ ਕਿੰਨੇ ਗਰੁੱਪਾਂ ਦੇ ਵਿੱਚ ਵੰਡ ਗਈ।
ਕਰਨ
ਜਿਵੇਂ ਹੁਣ ਚੌਦਾਂ ਜਨਵਰੀ ਨੂੰ ਜਿਹੜਾ ਮਾਘੀ ਦੇ ਉੱਤੇ ਇਕੱਠ ਹੋਇਆ, ਭਾਈ ਅੰਮ੍ਰਿਤਪਾਲ ਹੋਰਾਂ ਦੇ ਵੱਲੋਂ ਵੱਖਰੀ ਪਾਰਟੀ ਬਣਾ ਲਈ ਗਈ ਹੈ, ਸੁਖਬੀਰ ਬਾਦਲ ਵੱਖਰੇ ਹੋ ਗਏ ਨੇ, ਤੇ ਹੁਣ ਜਿਹੜੀ ਸਮਾਜ ਸੁਧਾਰ ਲਹਿਰ ਹੈ ਉਹ ਵੀ ਹੁਣ ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਬਣਾ ਸਕਦੀ ਹੈ। ਤੁਹਾਨੂੰ ਕੀ ਲੱਗਦਾ ਜੇਕਰ ਇੰਨੀ ਥਾਵਾਂ ਦੇ ਉੱਤੇ ਜਿਹੜੀ ਸਿੱਖ ਵੋਟ ਹੈ ਵੰਡੀ ਜਾਂਦੀ ਹੈ ਤਾਂ ਕੀ ਭਵਿੱਖ ਹੋਵੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ?
ਦੇਖੋ, ਅਕਾਲੀ ਦਲ ਦਾ ਭਵਿੱਖ ਤਾਂ ਨਹੀਂ ਕੋਈ ਲੱਗਦਾ ਹੈਗਾ ਕਿਸੇ ਵੀ ਤਰੀਕੇ, ਕਿਉਂਕਿ ਇਹਨਾਂ ਲੀਡਰਾਂ ਨੇ ਆਪਣੀ ਹਉਮੈ ਛੱਡਣੀ ਨਹੀਂ ਹੈਗੀ।
ਹੂੰ ਹੂੰ
ਜਾਂ ਤਾਂ ਇਹ ਸਮਰਪਿਤ ਪਹਿਲੇ ਦਿਨੇ ਹੋ ਜਾਂਦੇ ਨਾ ਅਕਾਲ ਤਖਤ ਸਾਹਿਬ ਨੂੰ, ਫਿਰ ਤਾਂ ਬਹੁਤ ਵੱਡਾ ਤਕੜਾ ਅਕਾਲੀ ਦਲ ਬਣਨਾ ਸੀ, ਬਹੁਤ ਵੱਡਾ ਬਣਨਾ ਸੀ।
ਹੂੰ
ਤੇ ਸਤਾਈ ਚ ਦੁਬਾਰੇ ਸੁਖਬੀਰ ਸਿੰਘ ਬਾਦਲ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰੇ ਮੁੱਖ ਮੰਤਰੀ ਬਣ ਸਕਦੇ ਸੀ, ਮੈਂ ਮੁੱਖ ਮੰਤਰੀ ਬਣ ਸਕਦੇ ਸੀ, ਪਹਿਲਾਂ ਉਪ ਮੁੱਖ ਮੰਤਰੀ ਸੀ, ਐਤਕੀ ਮੁੱਖ ਮੰਤਰੀ ਬਣ ਸਕਦੇ ਸੀ ਜੇ ਇਨ ਬਿਨ ਆਪਾਂ ਉਹ ਸੀਸ ਝੁਕਾ ਦਿੰਦੇ, ਗੁਰੂ ਨੂੰ ਸਮਰਪਿਤ ਹੋ ਜਾਂਦੇ, ਕਿਉਂਕਿ ਸਮਰਪਿਤ ਹੋਣਾ ਨਾ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ।
ਤੇ ਆਨਾਕਾਨੀ ਕਰਨੀ, ਚਤਰਾਈਆਂ ਜੀ ਦਿਖਾਣਾ, ਇਹ ਨਹੀਂ ਇਹ ਨਹੀਂ ਹੁੰਦਾ ਹੁੰਦਾ, ਇਹ ਨਹੀਂ ਚੱਲਦਾ ਹੁੰਦਾ।
ਹੂੰ
ਇਹ ਸਰਸੇ ਵਾਲੇ ਮੂਹਰੇ ਤਾਂ ਚੱਲ ਜਾਂਦਾ, ਪੂਰਨ ਗੁਰੂ ਅੱਗੇ ਨਹੀਂ ਚੱਲਦਾ ਹੁੰਦਾ।
ਹੂੰ
ਜਿਹਦਾ ਗੁਰੂ ਅਧੂਰਾ ਆ ਉੱਥੇ ਬੋਲ ਦੋ, ਉਹ ਠੱਗਿਆ ਜਾਊਗਾ।
ਹੂੰ ਹੂੰ।
ਗੁਰੂ ਸਾਹਿਬ ਅੱਗੇ ਨਹੀਂ ਚੱਲਣਾ, ਉੱਥੇ ਨਹੀਂ ਚੱਲਦੀਆਂ ਹੁੰਦੀਆਂ ਚਤਰਾਈਆਂ, ਉੱਥੇ ਤਾਂ ਕੋਈ ਸਿਆਣਪਾਂ ਚਤਰਾਈਆਂ ਕੰਮ ਨਹੀਂ ਕਰਦੀਆਂ, ਉੱਥੇ ਤਾਂ ਸਮਰਪਿਤ ਭਾਵਨਾ ਹੋਣੀ ਚਾਹੀਦੀ ਆ।